ਸਵੇਰ ਦਾ ਮਾਹੌਲ ਦੇਖੋ ਯਾਰ, ਸੂਰਜ ਨਿਕਲਣ ਲੱਗ ਰਿਹਾ ਉਹ ਸਾਹਮਣੇ ਦੇਖੋ। ਆਹ ਦੇਖੋ ਯਾਰ, ਨਿਕਲ ਰਹੀ ਆ ਮੱਕੀ ਆ ਦੇਖੋ। ਬਚਿਆ ਪਿਆ ਸੀ ਕੱਲ੍ਹ ਵਾਲਾ ਕੋਕ, ਥੋੜਾ ਹੀ ਰਹਿ ਗਿਆ। ਦੁਪਹਿਰ ਦੇ ਵੱਜ ਗਏ ਦੋ ਤੇ ਗਰਮ ਗਰਮ ਚਾਹ ਨਾਲ ਆਪਣੇ ਰੱਖ ਲਈਆਂ ਦੋ ਗੁਲਾਬ ਜਾਮਣਾ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, welcome to back new vlog. ਸਵੇਰ ਦੇ ਵੱਜ ਗਏ ਸੱਤ ਤੇ ਬਲੌਗ ਦੀ ਕਰਦੇ ਆਪਾਂ ਸਟਾਰਟਿੰਗ। ਦੋ ਤਿੰਨ ਦਿਨ ਗੈਪ ਪੈ ਗਿਆ, ਬਲੌਗ ਬਣਾਇਆ ਨਹੀਂ ਆਪਾਂ ਨੇ, ਤੇ ਦੋ ਦਿਨਾਂ ਬਾਅਦ ਅੱਜ ਆਪਾਂ ਸਟਾਰਟਿੰਗ ਕਰ ਰਹੇ ਹਾਂ ਤੇ ਸਵੇਰ ਦਾ ਟਾਈਮ ਹੈ ਤੇ ਕਰਦੇ ਆ ਬਲੌਗ ਦੀ ਸਟਾਰਟਿੰਗ ਆਪਾਂ। ਪਹਿਲਾਂ ਖੋਲ੍ਹਦੇ ਹਾਂ ਆਪਾਂ ਗੇਟ ਤੇ ਅੱਜ ਅਸੀਂ ਨੇ ਮੱਕੀ ਦੇ ਵਿੱਚ ਪਾਣੀਆਂ ਨੇ ਵੱਟਾਂ, ਤਾਂ ਮੈਂ ਉਹਨਾਂ ਦੇ ਲਈ ਲੈ ਕੇ ਆ ਰਿਹਾ ਜਿੰਦਰਾ ਫੜ ਕੇ ਸਾਡੇ ਗੁਆਂਢੀਆਂ ਤੋਂ, ਤੇ ਵੱਟਾਂ ਪਾਵਾਂਗੇ ਮੱਕੀ ਦੀਆਂ ਸਵੇਰੇ ਸਵੇਰੇ। ਸਵੇਰ ਦਾ ਮਾਹੌਲ ਦੇਖੋ ਯਾਰ, ਸੂਰਜ ਨਿਕਲਣ ਲੱਗ ਰਿਹਾ ਉਹ ਸਾਹਮਣੇ ਦੇਖੋ। ਲੋ ਵੀ ਜਿੰਦਰਾ ਆਪਾਂ ਚੱਕ ਲਿਆ ਜੀ ਤੇ ਹੁਣ ਪਾਉਂਦੇ ਹਾਂ ਆਪਾਂ ਵੱਟਾਂ ਜਾ ਕੇ। ਇਹ ਕੰਮ ਨਿਬੇੜ ਦਈਏ, ਦੋ ਤਿੰਨ ਦਿਨ ਹੋ ਗਏ ਕਹਿੰਦੇ ਨੂੰ ਮੇਰੇ ਡੈਡੀ ਨੂੰ ਵੀ ਅੱਜ ਪਾਉਂਦੇ ਅੱਜ ਪਾਉਂਦੇ ਆ, ਤੇ ਅੱਜ ਵੱਟਾਂ ਪਾ ਕੇ ਆਪਾਂ ਕੰਮ ਨਿਬੇੜ ਹੀ ਦਿੰਦੇ ਹਾਂ। ਮੱਕੀ ਵਾਲਾ ਵੀ ਨਿਕਲਿਆ ਹੀ ਥੋੜ੍ਹੀ ਥੋੜ੍ਹੀ, ਬਾਕੀ ਤੈਨੂੰ ਮੱਕੀ ਵੀ ਦਿਖਾਉਂਦੇ ਆ ਹਨਾ। ਹੋ ਗਿਆ ਹਫ਼ਤਾ ਕੁ ਬੀਜੀ ਨੂੰ ਸਾਨੂੰ।
ਵੱਟ ਨਹੀਂ ਬਣਦੀ ਫਿਰ।
ਬਣੂਗੀ ਯਾਰ, ਦੱਸ ਦੇ ਇੱਥੇ ਤੱਕ ਬਸ।
A few moments later.
ਲੋ ਵੀ ਆਹ ਪਾਤੀ ਵੱਟ, ਆਪਣੇ ਖਾਲ ਬਣਾਤਾ ਇੱਕ ਤਰ੍ਹਾਂ ਦਾ ਇਹ ਵੀ ਆਹ ਸਾਈਡਾਂ ਦੇ ਉੱਪਰ ਇੱਥੇ ਇੱਥੇ ਲੱਗ ਜਾਣਗੀਆਂ ਸਬਜ਼ੀਆਂ। ਉਹ ਸਿਰੇ ਤੱਕ ਬਣਾਤਾ ਖਾਲ ਇਹ। ਮੈਂ ਤੁਹਾਨੂੰ ਮੱਕੀ ਵੀ ਦਿਖਾਉਣਾ ਮੈਂ, ਇੱਧਰ ਮੱਕੀ ਨਿਕਲ ਰਹੀ ਹੈ ਗੰਨਾ। ਆਹ ਦੇਖੋ ਯਾਰ, ਨਿਕਲ ਰਹੀ ਹੈ ਮੱਕੀ ਆ ਦੇਖੋ। ਹੋ ਗਏ ਇਹਨੂੰ ਹਫ਼ਤਾ ਕੁ ਬੀਜੀ ਨੂੰ ਹਨਾ, ਸਾਰੀ ਨਿਕਲ ਰਹੀ ਹੈ ਥੋੜੀ ਥੋੜੀ ਆ ਦੇਖੋ। ਵੱਟਾਂ ਪਾ ਕੇ ਆ ਗਏ ਸੀ ਆਪਾਂ ਅੰਦਰ ਤੇ ਆ ਬਚਿਆ ਪਿਆ ਸੀ ਕੱਲ੍ਹ ਵਾਲਾ ਕੋਕ, ਥੋੜਾ ਹੀ ਰਹਿ ਗਿਆ। ਆਪਣਾ ਡਾਟਾ ਖੋਲਦੇ ਹਾਂ ਸਵੇਰੇ ਸਵੇਰੇ। ਇਹ ਡਾਟੇ ਖੋਲ੍ਹਣ ਨਾਲ ਇਹਦੀ ਗੈਸ ਖਤਮ ਹੋ ਜਾਂਦੀ ਹੈ ਹਨਾ, ਮਤਲਬ ਹੁਣ ਟੇਸਟੀ ਜਿਹਾ ਨਹੀਂ ਰਿਹਾ ਹੈਗਾ ਇਹ। ਆ ਇੱਧਰ ਪਈ ਹੈ ਉਰੇ ਅਸੀਂ ਨੇ ਕਲੀ ਘੋਲ ਕੇ ਰੱਖੀ ਹੋਈ ਆ ਦੇਖੋ। ਇਹ ਪਤਾ ਕਿੱਥੇ ਕਰਨੀ ਹੈ, ਉਹ ਵੀ ਤੁਹਾਨੂੰ ਦੱਸਦੇ ਆ, ਆਜੋ। ਉਹ ਕਲੀ ਕਰਨੀ ਹੈ ਅਸੀਂ ਨੇ ਇੱਥੇ। ਅਸੀਂ ਨੇ ਬਾਬੇ ਦੀ ਜਗ੍ਹਾ ਬਣਾਈ ਹੈ ਦੇਖੋ, ਇੱਥੇ ਟਰਾਂਸਫਰ ਕਰਤਾ ਹਨਾ। ਪਹਿਲਾਂ ਇਹਦੀ ਜਗ੍ਹਾ ਹੈਗੀ ਆ ਉਹ ਸਾਹਮਣੇ ਬੇਰੀ ਕੋਲ, ਤੇ ਉਹ ਬੇਰੀ ਕੋਲੋਂ ਬਸ ਕੱਲ੍ਹ ਨੂੰ ਬਾਬੇ ਨੂੰ ਬੁਲਾ ਕੇ ਆਪਾਂ ਤੇ ਉਰੇ ਟਰਾਂਸਫਰ ਕਰ ਦਾਂਗੇ। ਇਹ ਅਸੀਂ ਨੇ ਦੋ ਤਿੰਨ ਦਿਨ ਹੋ ਗਏ ਉਦੋਂ ਮਿਸਤਰੀ ਤੋਂ ਬਣਵਾਈ ਹੈ ਜਗ੍ਹਾ। ਇਹ ਦੇਖੋ ਇੱਥੇ ਕਲੀ ਕਰਾਂਗੇ ਜਿਹੜੀ ਘੋਲੀ ਪਈ ਅੱਜ।
ਰੋਟੀ ਰਾਟੀ ਖਾ ਕੇ ਤੇ ਉਸ ਤੋਂ ਬਾਅਦ ਆਪਾਂ ਨਹਾ ਲਏ ਸੀ, ਨਹਾ ਨੂੰ ਕੇ ਬਾਹਰ ਆ ਗਏ ਹਾਂ ਤੇ ਆਪਾਂ ਬੈਠੇ ਹਾਂ ਡੇਕ ਦੇ ਨੀਚੇ, ਛਾਂ ਹੈ ਉਰੇ ਯਾਰ ਹਨਾ। ਤੇ ਬਾਕੀ ਸ਼ਾਮ ਨੂੰ ਇੱਧਰ ਬਾਬੇ ਤੇ ਕਰਨੀ ਆ ਕਲੀ। ਸਾਰੇ ਖੇਤ ਸੁੰਨੇ ਪਏ ਨੇ ਇੱਧਰ, ਉਹ ਦੇਖੋ ਕੋਈ ਨਹੀਂ ਚਮਕਦਾ ਹੈਗਾ। ਦੁਪਹਿਰ ਗਰਮੀ ਹੋਣ ਲੱਗ ਗਈ ਜ਼ਿਆਦੇ ਹੁਣ, ਤੇ ਮੈਂ ਵੀ ਤਾਂਹੀਓ ਬਾਹਰ ਆ ਕੇ ਬੈਠਾ, ਬਾਹਰ ਹਵਾ ਚੱਲ ਰਹੀ ਸੀ। ਦੇਖਦੇ ਆ ਨਾ ਕੋਈ ਅੱਜ ਕੰਮ ਜਿਹਾ ਵੀ ਨਹੀਂ ਹੈਗਾ ਹੋਰ ਕੋਈ, ਤੇ ਵਿਹਲੇ ਜਿਹੇ ਵਾਂਗੂ ਅੱਜ। ਇੱਧਰ ਜੂਸ ਵਾਲੇ ਕੋਲ ਪਹੁੰਚੇ ਹੋਏ ਆ ਆਪਾਂ, ਬਾਦਲ ਕੋਲ। ਇਹਨੇ ਸੇਫਟੀ ਰੱਖੀ ਹੋਈ ਆ, ਦੇਖ ਮੱਛਰਦਾਨੀ ਲਾ ਲਈ, ਕੱਲ ਕਹਿ ਕੇ ਗਿਆ ਸੀ ਉਹਨੂੰ ਮੈਂ। ਬਾਕੀ ਉਰੇ ਤਾਂ ਹੈਗੇ ਨੇ ਮਾੜੀਆਂ ਮਾੜੀਆਂ ਮੱਖੀਆਂ। ਦੇਖ ਬਾਦਲ ਇਹਦਾ ਇਲਾਜ ਬਾਈ, ਜਾਂ ਇਹ ਆਓ ਝਿੜਕਦੀ ਆ ਪਾਣੀ ਵਟੇ ਨੇ, ਆ ਦੇਖ ਚੱਕ। ਹਾਂ, ਸ਼ੁੱਧ ਸ਼ੁੱਧਤਾ ਰੱਖੋ, ਸ਼ੁੱਧਤਾ, ਕੁਲਵੰਤ ਕਹਿੰਦਾ ਸੀ ਪਹਿਲਾਂ। ਓ
A few moments later.
ਦੁਪਹਿਰ ਦੇ ਵੱਜ ਗਏ ਦੋ ਤੇ ਗਰਮ ਗਰਮ ਚਾਹ ਨਾਲ ਆਪਣੇ ਰੱਖ ਲਈਆਂ ਦੋ ਗੁਲਾਬ ਜਾਮਣਾ। ਤੇ ਹੁਣ ਤੈਨੂੰ ਕੀ ਕਰਦੀ ਐ? ਇੱਧਰ ਵੀਡੀਓ ਕਾਲ ਆ ਰਹੀ ਆ ਤੰਨੂ ਦੀ। ਤੰਨੂ
ਕੌਣ ਹੈ?
ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਤੂੰ।
ਉੱਥੇ ਸਾਫ਼ ਹੀ ਨਹੀਂ ਹੁੰਦੀ।
ਤੰਨੂ ਕੀ ਕੀ ਕਰਦਾ ਐ? ਠੀਕ ਆ। ਲੈ ਮੈਂ ਨਾਨੇ ਨਾਲ ਗੱਲ ਕਰਾ ਕੇ ਆਵਾਂ, ਨਾਨੇ ਨਾਲ। ਏ ਲੈ
ਸਤਿ ਸ੍ਰੀ ਅਕਾਲ ਪੁੱਤ। ਚਾਹ ਪੀਏ ਚਾਹ?
ਇੱਧਰ ਵੀ ਤੰਨੂ ਦੀ ਵੀਡੀਓ ਕਾਲ ਆ ਰਹੀ ਹੈ,
ਹਾਂ, ਠੀਕ ਠਾਕ, ਵਧੀਆ।
ਦਿਖਾਈਏ ਤੁਹਾਨੂੰ। ਆ ਲੱਗ ਰਹੀ ਹੈ ਵੀਡੀਓ ਕਾਲ ਤੇ, ਆ ਲੱਗ ਰਹੀ ਹੈ ਸਾਹਮਣੇ ਤੰਨੂ। ਫੋਟੋ ਫੋਟੋ ਖਿੱਚ ਰਿਹਾ ਤੇਰੀ ਮੈਂ ਫੋਟੋ।
ਲੈ ਖਿਚਾ, ਖਿਚਾ ਲੈ ਫੋਟੋ।
ਬਾਜ ਕਰ ਉਰ ਬਾਜ। ਏ
ਫੋਟੋ ਖਿਚਾ ਲੈ।
ਲਓ ਜੀ, ਸ਼ਾਮ ਦੇ ਵੱਜ ਗਏ ਪੰਜ ਤੇ ਧੁੱਪ ਇੰਨੀ ਜ਼ਿਆਦਾ ਹੈ ਸਵੇਰ ਦੀ, ਗਰਮੀ ਬਹੁਤ ਹੈ। ਤੇ ਅਸੀਂ ਚੱਲੇ ਹਾਂ ਬਾਬੇ ਦੇ ਕਲੀ ਕਰਨ ਤੇ ਉਧਰ ਬੰਦੇ ਵੀ ਸਾਡੇ ਪਹੁੰਚ ਗਏ ਪਹਿਲਾਂ, ਹੋ ਖੜੇ ਨੇ ਸਾਹਮਣੇ ਸਕੂਟਰੀ ਤੇ। ਇੱਧਰ ਅਸੀਂ ਲੈ ਕੇ ਜਾ ਰਹੇ ਹਾਂ ਕਲੀ ਤੇ ਬਾਬੇ ਦੇ ਕਰਾਂਗੇ। ਧੁੱਪ ਯਾਰ ਬਹੁਤ ਜ਼ਿਆਦਾ ਹੋ ਗਈ ਹੈ ਨਾ, ਗਰਮੀ ਕੀ ਗਰਮੀ ਹੈ। ਚੱਲਦੇ ਹਾਂ, ਆਜੋ, ਦੇਖੋ ਹੁਣ ਤੁਹਾਨੂੰ ਬਾਬਾ ਦੇ ਕਰਦੇ ਹਾਂ ਕਲੀ ਆਪਾਂ। ਹਾਂਜੀ, ਠੰਡ 'ਚ ਬੰਦੇ ਪਹੁੰਚ ਰਹੇ ਨੇ ਸਾਡੇ, ਆ ਲੱਗ ਰਹੇ ਨੇ ਕਲੀ ਕਰਨ ਆਏ ਨੇ ਇੱਧਰ, ਛਾਂ ਛਾਂ ਆ ਰਹੀ ਹੈ। ਕਲੀ ਕਰਨ ਆਏ ਹੋ?
ਹਾਂ, ਕਲੀ ਕਰਨ ਆਏ ਬਾਬਿਆਂ ਤੇ ਕਲੀ ਕਰਨ ਆਏ ਆ।
ਅੱਛਾ, ਠੀਕ ਹੈ।
ਨਵੀਂ ਬਣਾਈ ਆ ਇਹ, ਨਵੀਂ ਬਣਾਈ ਆ।
ਇੰਦਰਾ।
ਅੱਛਾ, ਨਾ ਉਹ ਦੱਸਤਾ ਦੱਸਤਾ ਦੀ ਪਹਿਲਾਂ ਮੈਂ ਵੀ ਨਵੀਂ ਬਣਾਈ ਹੈ ਇਹ।
ਹਾਂ, ਉਧਰ ਦਿੱਕਤ ਸੀਗੀ, ਫਿਰ ਉਰੇ ਲਿਆਂਦੀ ਆ ਇਹ।
ਅੱਛਾ,
ਹੁਣ ਇਹ ਤੇ ਕਲੀ ਕਰਾਂਗੇ ਪਰਸੋਂ ਨੂੰ ਫਿਰ ਇੱਧਰ।
ਸੋਹਣੀ ਨਾ ਲਿਆਉਂਦੀ ਕਿ ਨਹੀਂ, ਇਹਦੇ ਨਾਲ ਸਿੰਬਰ ਦੀ।
ਦੀਵਾ।
ਇਹਦੇ ਵਿੱਚ ਉਹ ਪੈ ਰਿਹਾ ਹੈ, ਮੱਛਰਦਾਨੀ ਨਾਲੋਂ ਕਰਨਾ ਤੀ।
ਕੀ ਕਰਨਾ ਸੀ ਮੱਛਰਦਾਨੀ ਨਾਲ? ਇਹਦੇ ਨਾਲ ਵੀ ਹੋ ਜੂਗਾ ਕਿ ਆਹ।
ਮੇਰੀ ਨਿਗਾਹ
ਪਹਿਲਾਂ ਪਾਣੀ ਮਾਰ ਰਹੇ ਨੇ ਬਈ ਬਾਬੇ ਦੇ ਆਲੇ ਦੁਆਲੇ ਆ ਦੇਖੋ ਹਵਾ ਚੱਲ ਰਹੀ ਹੈ।
ਔਰ ਬੰਦ ਨੇ ਜਵਾਕ ਜਾ ਫੜ ਲਿਆ, ਆਹ ਸੰਭਾਲਣਗੇ ਉਸਕੀ। ਉਹ ਮੈਂ ਉਧਰੋਂ ਵੀ ਉਹਨੇ ਸਾਈਕਲ 'ਤੇ ਗਈ ਤਾਂ ਮੈਂ ਕਿਉਂ ਕਿਸੇ
ਲੈ ਬਈ, ਕਲੀ ਕਰਨੀ ਸਟਾਰਟ ਕਰਤੀ ਮਾਸੀ ਹੋਰ ਨੇ।
ਗੁਰਦੁਆਰੇ ਵਾਲੇ ਗੁਰਦੁਆਰੇ ਵਾਲੇ ਪਤਾ ਕੀ ਕਹਿੰਦੇ?
Moments later.
ਲੈ ਵੀ ਕਲੀ ਸਾਰੀ ਬਾਬੇ ਤੇ ਆਪਣੇ ਕਰਤੀ, ਕੰਪਲੀਟ ਕਰਤੀ, ਖਤਮ ਵੀ ਹੋ ਗਈ। ਇੱਧਰ ਮਾਸੀ ਹੋਰ, ਮੰਮੀ ਹੋਰ।
ਹੁਣ ਕਿਵੇਂ ਕਰਦਾ ਸੈੱਟ ਹੈ? ਕਿਵੇਂ ਕਰਦਾ?
ਲਓ ਜੀ, ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। Thank you.